ਤੁਸੀਂ ਇਹ ਕਿੱਸਾ ਆਪਣੇ ਵੱਡੇ ਵਡੇਰਿਆਂ ਤੋਂ ਜ਼ਰੂਰ ਇੱਕ ਨਾ ਇੱਕ ਵਾਰ ਜ਼ਰੂਰ ਸੁਣਿਆ ਹੋਵੇਗਾ ਤੇ ਹੁਣ ਫਾਈਨਲੀ ਇਹ ਜਿਹੜੀ ਫਿਲਮ ਹੈ ਵੱਡੇ ਪਰਦੇ ਤੇ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਦਾ ਇੱਕ ਪਾਰਟ ਜਿਹੜਾ
ਹਰ ਗੁਰਦੁਆਰੇ ਚੋਂ ਦੋ ਕਰੋੜ ਰੁਪਈਆ ਜਿਹੜੇ ਲੋਕ ਗਿਣਦੇ ਨੇ ਮਾਇਆ ਗਾਇਬ ਕਰਦੇ ਨੇ ਹਰ ਗੁਰਦੁਆਰੇ। ਜੇ ਕਿਤੇ ਮੁਗਲ ਆਜ਼ਮ ਨੂੰ ਇੱਕ ਪਾਸੇ ਲਾ ਦਿਓ ਤੇ ਇੱਕ ਪਾਸੇ ਰਜਨੀ ਫਿਲਮ ਲਾ ਦਿਓ ਤਾਂ ਐਂ ਲੱਗਦਾ ਜ਼ਿੰਦਗੀ ਦੇ ਵਿੱਚ ਕਿ ਵੀ ਪੰਜਾਬੀ ਸਿਨੇਮਾ ਹਾਲੀਵੁੱਡ ਤੋਂ ਵੀ ਗਾਂਹ ਟੱਪ ਗਿਆ। ਸਾਨੂੰ ਗੁਰੂ ਘਰ ਚੋਂ ਕੀ ਮਿਲਿਆ? ਸਾਨੂੰ ਗੁਰੂ ਘਰ ਨੇ ਕੀ ਦਿੱਤਾ? ਸਾਨੂੰ ਡੇਰਿਆਂ 'ਚੋਂ ਮਿਲਦਾ। ਚਾਦਰ ਬਾਬੇ ਨਾਨਕ ਦਾ।
ਹਾਂਜੀ ਹਾਂਜੀ
ਹੂੰ ਉਹ ਫਿਲਮ ਨਹੀਂ ਚੱਲੀ। ਕਿਉਂ ਨਹੀਂ ਚੱਲੀ? ਕਿਉਂਕਿ ਕੋਈ ਦੇਖਣ ਨਹੀਂ ਗਿਆ। ਤੁਹਾਨੂੰ ਸ਼ਰਮ ਨਹੀਂ ਆਉਂਦੀ ਜ਼ਿੰਦਗੀ ਦੇ ਵਿੱਚ ਕਿ ਤੁਸੀਂ ਆਪਣੇ ਬੱਚਿਆਂ ਨੂੰ, ਛੋਟੇ ਛੋਟੀਆਂ ਬੱਚੀਆਂ ਨੂੰ ਬਾਹਰ ਭੇਜ ਕੇ ਉਹਨਾਂ ਦੀ ਕਮਾਈ ਦੇ ਡਾਲਰ ਖਾਂਦੇ ਹੋ? ਤੁਸੀਂ ਕਿਸ ਕਿਸਮ ਦੇ ਪੰਜਾਬੀ ਹੋ ਤੇ ਕਿਸ ਕਿਸਮ ਦੀ ਕੌਮ ਬਣ ਗਈ ਤੁਹਾਡੀ? ਮੈਨੂੰ ਇਹ ਫਿਲਮ ਦੇਖ ਕੇ ਐਂ ਲੱਗਦਾ ਵੀ ਇਹ ਫਿਲਮ ਮੁਗਲ ਆਜ਼ਮ ਦੇ ਬਰਾਬਰ ਦੀ ਫਿਲਮ ਬਣੀ। ਆਹ ਜਿਹੜੀ ਕਹਾਣੀ ਹੈ ਰਜਨੀ ਦੀ, ਇਹ ਚਲੋ ਇੱਕ ਵੂਮਨ ਓਰੀਐਂਟਡ ਕਹਾਣੀ ਹੈ, ਲੇਕਿਨ ਕਹਾਣੀ ਫਿਰ ਗੁਰੂਆਂ ਦੇ ਨਾਲ ਹੀ ਢੁਕਦੀ ਹੈ ਜਾ ਕੇ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਈ। ਕਿੱਡੀ ਵੱਡੀ ਔਰਤ ਦਾ ਦਰਜਾ ਰੱਬ ਨੇ ਦਿੱਤਾ। ਵਾਪਸ ਜਦ ਜਾ ਚੱਲਣ ਲੱਗੀ ਤਾਂ ਉਹਨੇ ਉਸ ਸਰੋਵਰ ਚੋਂ ਨਾ ਅੰਮ੍ਰਿਤ ਭਰ ਲਿਆ।
ਹਾਂਜੀ
ਜਿਹਨੂੰ ਇਹ ਕਹਿੰਦੇ ਨਾ ਅੱਜ ਕੱਲ੍ਹ ਦੇ ਪ੍ਰਚਾਰਕ ਮਾਰ ਕੇ ਚੜਨਾ ਤੇ ਅੱਗ ਲੈ ਮੈਂ ਲਾ ਕਿ ਵੀ ਉਹ ਪਾਣੀ ਹੈ ਨਿਰਾ ਤੇ ਬਿਲਡਿੰਗ ਹੈ, ਪਰ ਮੈਂ ਦੱਸੂਗਾ ਵੀ ਇਹ ਅੰਮ੍ਰਿਤ ਕੀ ਹੁੰਦਾ, ਕਿਉਂਕਿ ਅੰਮ੍ਰਿਤ ਪੀਣ ਜੋਗਾ ਹੈ ਨਹੀਂ ਕੋਈ।
Gabruu ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਤੀਹ ਅਗਸਤ ਨੂੰ ਫਿਲਮ ਆ ਰਹੀ ਹੈ ਬੀਬੀ ਰਜਨੀ। ਤੁਸੀਂ ਇਹ ਕਿੱਸਾ ਆਪਣੇ ਵੱਡੇ ਵਡੇਰਿਆਂ ਤੋਂ ਜ਼ਰੂਰ ਇੱਕ ਨਾ ਇੱਕ ਵਾਰ ਜ਼ਰੂਰ ਸੁਣਿਆ ਹੋਵੇਗਾ ਤੇ ਹੁਣ ਫਾਈਨਲੀ ਇਹ ਜਿਹੜੀ ਫਿਲਮ ਹੈ ਵੱਡੇ ਪਰਦੇ ਤੇ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਦਾ ਇੱਕ ਪਾਰਟ ਜਿਹੜਾ ਹੈ ਇੱਕ ਉਹ ਯੋਗਰਾਜ ਸਰ ਨਿਭਾ ਰਹੇ ਨੇ ਤੇ ਮੇਰੇ ਨਾਲ ਨੇ ਯੋਗਰਾਜ ਸਰ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਫਿਲਮ ਨੂੰ ਲੈ ਕੇ ਉਹਨਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ। ਸਤਿ ਸ਼੍ਰੀ ਅਕਾਲ ਜੀ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਸਰ, ਇਹ ਫਿਲਮ ਜਿਹੜੀ ਹੈ ਸਾਡੇ ਜਿਹੜੀ ਯੂਥ ਹੈ ਉਹਨਾਂ ਨੂੰ ਇੱਕ ਕਹਿ ਲਓ ਕਿ ਨਵੀਂ ਸੇਧ ਦੇਣ ਵਾਲੀ ਹੈ, ਕਿਉਂਕਿ ਜੇ ਮੈਂ ਆਪਣੀ ਜਨਰੇਸ਼ਨ ਦੀ ਗੱਲ ਕਰਾਂ ਤਾਂ ਅਸੀਂ ਆਪਣੇ ਦਾਦੀਆਂ ਨਾਨੀਆਂ ਦੇ ਨਾਲ ਬਹੁਤ ਸਮਾਂ ਬਿਤਾਇਆ, ਪਰ ਜਿਹੜੇ ਹੁਣ ਨਵੇਂ ਬੱਚੇ ਨੇ ਉਹ ਬਹੁਤ ਘੱਟ ਜਿਹੜੇ ਨੇ ਆਪਣੇ ਦਾਦੀਆਂ ਨਾਨੀਆਂ ਦੇ ਨਾਲ ਰਹੇ ਨੇ। ਉਹਦਾ ਰੀਜ਼ਨ ਇਹ ਹੈ ਕਿ ਫੈਮਿਲੀਜ਼ ਜਿਹੜੀਆਂ ਨੇ ਉਹ ਛੋਟੀਆਂ ਹੋ ਗਈਆਂ ਨੇ, ਕਹੀਏ ਕਿ ਮੈਟਰੋ ਸਿਟੀਜ਼ ਦੇ ਵਿੱਚ ਲੋਕ ਰਹਿਣਾ ਸ਼ੁਰੂ ਹੋ ਗਏ, ਉਹਦੇ ਕਰਕੇ ਕੀ ਹੈ ਕਿ ਜੋ ਕਿੱਸੇ ਕਹਾਣੀਆਂ ਅਸੀਂ ਆਪਣੀ ਦਾਦੀਆਂ ਨਾਨੀਆਂ ਤੋਂ ਸੁਣਦੇ ਸੀਗੇ ਹਰ ਰੋਜ਼ ਰਾਤ ਨੂੰ, ਉਹ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਨਹੀਂ ਸੁਣ ਪਾ ਰਹੇ, ਤਾਂ ਉਹਨਾਂ ਨੂੰ ਇੱਕ ਨਵੀਂ ਸੇਧ ਦੇ ਗਈ ਇਹ ਫਿਲਮ ਜਿਹੜੀ ਹੈ। ਸੋ ਤੁਹਾਡੇ ਤੋਂ ਜਾਣਨਾ ਚਾਹਾਂਗੀ, ਤੁਸੀਂ ਤਾਂ ਮੈਨੂੰ ਲੱਗਦਾ ਕਿ ਬਹੁਤ ਵਾਰ ਸੁਣੀਆਂ ਹੋਣਗੀਆਂ ਐਂਡ ਤੁਸੀਂ ਆਪਣੇ ਜਿਹੜੇ ਪੋਤੇ ਪੋਤੀਆਂ ਨੇ ਉਹਨਾਂ ਨੂੰ ਵੀ ਸੁਣਾਈ ਹੋਵੇਗੀ ਇਹ ਕਹਾਣੀਆਂ।
ਸਵਾਲ ਤੁਸੀਂ ਤਿੰਨ ਚਾਰ ਬੀਬਾ ਜੀ ਇਕੱਠੇ ਹੀ ਕਰਦੇ ਆ। ਤੇ ਪਹਿਲੀ ਗੱਲ ਤੇ ਇਹ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਨਵੀਂ ਜਨਰੇਸ਼ਨ ਨੂੰ ਸਿਖਾਵਾਂ ਕੀ। ਹਰ ਫਿਲਮ ਦੀ ਜਦ ਵੀ ਗੱਲ ਚੱਲਦੀ ਹੈ ਜੀ, ਨਵੀਂ ਜਨਰੇਸ਼ਨ ਨੂੰ ਕੋਈ ਸਿੱਖਿਆ ਦੇਣ ਵਾਸਤੇ ਫਿਲਮ ਬਣਾਈ ਹੈ, ਲੇਕਿਨ ਜਮੀ ਨਵੀਂ ਜਿਹੜੀ ਇਹ ਜਨਰੇਸ਼ਨ ਹੈ ਇਹਨੂੰ ਸਿਨੇਮੇ ਤੱਕ ਲੈ ਕੇ ਕੌਣ ਜਾਵੇ, ਕੌਣ ਦੱਸੇ? ਆਹ ਹੁਣ ਪਿੱਛੇ ਜਿਹੇ ਫਿਲਮ ਰਿਲੀਜ਼ ਹੋਈ ਉੱਚਾ ਦਰ ਬਾਬੇ ਨਾਨਕ ਦਾ, ਹੂੰ ਉਹ ਫਿਲਮ ਨਹੀਂ ਚੱਲੀ।
ਹਾਂਜੀ ਹਾਂਜੀ
ਕਿਉਂ ਨਹੀਂ ਚੱਲੀ? ਕਿਉਂਕਿ ਕੋਈ ਦੇਖਣ ਨਹੀਂ ਗਿਆ। ਮੂੰਹ ਅੱਡ ਅੱਡ ਕੇ ਜਨਰੇਸ਼ਨ ਨੂੰ, ਮਾਂ ਪਿਓ ਨੂੰ, ਦਾਦਿਆਂ ਪੜਦਾਦਿਆਂ ਨੂੰ, ਭਾਈ ਗੱਲ ਚੱਲਣ ਚਲਾਉਣ ਦੀ ਨਹੀਂ, ਫਿਲਮ ਦੇਖੋ, ਕੁਛ ਸਿੱਖਿਆ ਲੈ ਲਓ, ਤੁਹਾਨੂੰ ਪਤਾ ਲੱਗੇ ਤੁਹਾਡੇ ਗੁਰੂ ਕੀ ਸੀ। ਕਿਸੇ ਨੇ ਘਾਹ ਨਹੀਂ ਪਾਇਆ। ਇਸੇ ਕਰਕੇ ਸਿੱਖ ਕੌਮ ਦਾ ਤੇ ਪੰਜਾਬੀਆਂ ਦਾ ਬੇੜਾ ਗਰਕ ਹੋਇਆ ਹੋਇਆ ਹੈ। ਬੜੀ ਵਾਰੀ ਸਿਨੇਮੇ ਨੂੰ ਇੱਕ ਤਬਦੀਲੀ ਦੇਣ ਵਾਸਤੇ, ਵੱਡਾ ਕਰਨ ਵਾਸਤੇ ਬੜੀਆਂ ਚੀਜ਼ਾਂ ਮੇਰੇ ਮਨ 'ਚ ਆਉਂਦੀਆਂ ਨੇ। ਅਸੀਂ ਉਹਨੂੰ ਫੋਰਥ ਬੈਟਲ ਕਰ ਰਹੇ ਹਾਂ, ਸਿੱਖਾਂ ਉੱਤੇ ਫਿਲਮ ਬਣ ਰਹੀ ਹੈ, ਪੰਜਾਬੀਆਂ ਉੱਤੇ ਫਿਲਮ ਬਣ ਰਹੀ ਹੈ।
ਹਾਂਜੀ
ਜਨਰੇਸ਼ਨ ਨਾ ਉਹ ਦਾਦੀ ਰਹੀ, ਨਾ ਉਹ ਨਾਨੀ ਰਹੀ, ਨਾ ਉਹ ਮਾਂ ਰਹੀ, ਤੇ ਨਾ ਰਿਹਾ ਉਹ ਪਿਓ, ਤੇ ਨਾ ਰਹੇ ਭੈਣ ਭਰਾ। Hello, how are you aunty, uncle, Canada, Europe. ਹੂੰ ਬਾਪੂ ਵੇਚ ਕੇ ਦੋ ਕਿੱਲੇ, ਚੱਲ ਵੀ ਕੁੜੀ ਕੈਨੇਡਾ, ਚੱਲ ਮੁੰਡਿਆ ਕੈਨੇਡਾ। ਇਹ ਪੰਜਾਬੀਆਂ ਨੂੰ ਮੈਂ ਪੁੱਛਣਾ ਚਾਹੁੰਦਾ, ਤੁਹਾਨੂੰ ਸ਼ਰਮ ਨਹੀਂ ਆਉਂਦੀ ਜ਼ਿੰਦਗੀ ਦੇ ਵਿੱਚ ਕਿ ਤੁਸੀਂ ਆਪਣੇ ਬੱਚਿਆਂ ਨੂੰ, ਛੋਟੇ ਛੋਟੀਆਂ ਬੱਚੀਆਂ ਨੂੰ ਬਾਹਰ ਭੇਜ ਕੇ ਉਹਨਾਂ ਦੀ ਕਮਾਈ ਦੇ ਡਾਲਰ ਖਾਂਦੇ ਹੋ? ਤੁਸੀਂ ਕਿਸ ਕਿਸਮ ਦੇ ਪੰਜਾਬੀ ਹੋ ਤੇ ਕਿਸ ਕਿਸਮ ਦੀ ਕੌਮ ਬਣ ਗਈ ਤੁਹਾਡੀ? ਪਿਕਚਰਾਂ ਦਾ ਡਾਇਰੈਕਟ ਇਫੈਕਟ ਹੁੰਦਾ। ਮੇਰੇ ਘਰਦਿਆਂ ਨੇ ਉੱਚਾ ਦਰ ਬਾਬੇ ਨਾਨਕ ਦੀ ਫਿਲਮ ਦੇਖੀ ਤਾਂ ਮੇਰੀ ਧੀ ਆ ਕੇ ਪਾਠ ਕਰਨ ਲੱਗ ਗਈ, ਮੇਰਾ ਪੁੱਤਰ ਪਾਠ ਕਰਨ ਲੱਗ ਗਿਆ, ਉਹ ਜਪਣ ਲੱਗ ਗਏ। ਮੈਂ ਘਰੇ ਗਿਆ, ਮੈਂ ਹੋਇਆ ਕੀ ਬਈ ਇੱਕਦਮ? ਕਹਿੰਦੇ ਅਸੀਂ ਤਾਂ ਬਾਪੂ ਜੀ ਸਿੱਖ ਲਿਆ ਜ਼ਿੰਦਗੀ, ਜੋ ਤੁਸੀਂ ਕਹਿੰਦੇ ਸੀ ਅਸੀਂ ਦੇਖ ਕੇ ਆਏ ਹਾਂ, ਸਾਨੂੰ ਐਂ ਲੱਗਿਆ ਵੀ ਸਾਡੇ 'ਚ ਕੋਈ ਨਾ ਕੋਈ ਕਮੀ ਹੈਗੀ ਹੈ। ਬੜਾ ਚੰਗਾ ਲੱਗਿਆ। ਚਲੋ ਮੇਰਾ ਪਰਿਵਾਰ ਜਿਹੜਾ ਇੰਨਾ ਨਹੀਂ ਸੀ ਗੁਰੂ ਨਾਲ ਜੁੜਿਆ, ਉਹ ਗੁਰੂ ਨਾਲ ਬਹੁਤ ਜੁੜ ਗਿਆ। ਰਜਨੀ ਫਿਲਮ ਦੀ ਤੁਸੀਂ ਗੱਲ ਕੀਤੀ। ਹੁਣ ਕਹਾਣੀਆਂ ਤਾਂ ਪੁਰਾਣੀਆਂ ਦਾਦੀਆਂ ਨੇ ਤੇ ਨਾਨੀਆਂ ਨੇ ਤੇ ਦਾਦਿਆਂ ਨੇ ਬੜੀਆਂ ਸੁਣਾਈਆਂ ਨੇ, ਗੁਰੂਆਂ ਦੀਆਂ, ਜਰਨੈਲਾਂ ਦੀਆਂ, ਹਰੀ ਸਿੰਘ ਨਲੂਏ ਦੀਆਂ, ਅਕਾਲੀ ਫੂਲਾ ਸਿੰਘ ਦੀਆਂ, ਹੈ ਜੀ, ਆਪਣਾ ਜਨਰਲ ਜ਼ੋਰਾਵਰ ਸਿੰਘ ਦੀਆਂ, ਦਸ ਗੁਰੂਆਂ ਦੀਆਂ, ਗੁਰੂ ਦਸਵੇਂ ਪਾਤਸ਼ਾਹ ਦੀਆਂ, ਬਾਬਾ ਦੀਪ ਸਿੰਘ ਦੀਆਂ, ਸ਼ਹੀਦਾਂ ਸਿੰਘਾਂ ਦੀਆਂ, ਉਹ ਸਿੰਘਣੀਆਂ ਦੀਆਂ।
ਹਾਂਜੀ ਜੀ
ਕਿਸੇ ਨੇ ਸੁਣੀ ਹੈ? ਹੈ ਕਿਸੇ ਦੇ ਅਸਰ? ਤੁਹਾਡੇ ਕਿਸੇ ਦੇ ਆਪ ਦੇ ਅਸਰ ਨਹੀਂ ਹੋਣਾ। ਕਿਉਂ?
ਤੇ ਛੱਡੋ ਪਰੇ, ਕੀ ਲੈਣਾ, ਸੋਹਣੀ ਥੱਲੇ ਗੱਡੀ ਹੋਣੀ ਚਾਹੀਦੀ ਹੈ, ਸੋਹਣੀ ਕੋਠੀ ਹੋਣੀ ਚਾਹੀਦੀ ਹੈ। ਆਪਾਂ ਲੈਣਾ ਕਿ ਕਿਹੜੀ ਭੈਣ ਤੇ ਕਿਹੜਾ ਭਰਾ ਤੇ ਕਿਹੜਾ ਰਿਸ਼ਤਾ। ਮੈਂ ਤੇ ਜ਼ਿੰਦਗੀ 'ਚ ਸਾਰੇ ਰਿਸ਼ਤੇ ਗਰਕ ਹੁੰਦੇ ਦੇਖੇ ਹੈ। ਨਾਮ ਦੇ ਭੈਣ ਭਰਾ ਰਹਿ ਗਏ, ਨਾਮ ਦੇ ਮਾਂ ਪਿਓ ਰਹਿ ਗਏ, ਨਾਮ ਦੇ ਰਿਸ਼ਤੇ ਰਹਿ ਗਏ। ਇਹ ਲਾਹਨਤਾਂ ਸਾਡੀ ਜਨਰੇਸ਼ਨ ਤੇ ਹੈ ਤੇ ਨਾਲ ਦੇ ਜਿਹੜੇ ਮਾਂ ਪਿਓ ਨੇ ਸਾਡੇ, ਉਹਨਾਂ ਤੇ ਲਾਹਨਤਾਂ ਨੇ, ਤੇ ਮੈਂ ਬੜੀਆਂ ਠੋਕ ਕੇ ਲਾਹਨਤਾਂ ਪਾਉਣਾ। ਹੁਣ ਇਸ ਤੋਂ ਪਹਿਲਾਂ ਵੀ ਕਈ ਫਿਲਮਾਂ ਆਈਆਂ ਜਿਹੜੀਆਂ ਬਣਾਈਆਂ ਗਈਆਂ। ਆ ਰਜਨੀ ਫਿਲਮ ਆਈ, ਮੈਨੂੰ ਇਹ ਫਿਲਮ ਦੇਖ ਕੇ ਇਹ ਲੱਗਦਾ ਵੀ ਇਹ ਫਿਲਮ ਮੁਗਲ ਆਜ਼ਮ ਦੇ ਬਰਾਬਰ ਦੀ ਫਿਲਮ ਬਣੀ।
ਜੀ।
ਅਮਰ ਹੁੰਦਲ ਜੀ ਡਾਇਰੈਕਟਰ ਨੇ, ਬਲਜੀਤ ਭਾਜੀ D O P, one of the greatest technician ਜਿਹੜੇ ਮੇਰੀ ਜ਼ਿੰਦਗੀ ਦੇ ਵਿੱਚ ਆਏ, ਜਿਨ੍ਹਾਂ ਨਾਲ ਮੈਂ ਕੰਮ ਕੀਤਾ। ਔਰ ਉਹਨਾਂ ਨੇ ਪਹਿਲਾਂ ਵੀ ਫਿਲਮ ਬਣਾਈ ਅਰਦਾਸ, ਗਿੱਪੀ ਹੋਣਾ ਨੇ, ਜਿਹਦੇ ਵਿੱਚ ਮੈਂ ਦੋ ਦਿਨ ਦਾ ਕੰਮ ਕੀਤਾ। ਫਿਲਮ ਬੜੀ ਖੂਬਸੂਰਤ ਬਣੀ, ਬੜੀ ਅੱਛੀ ਬਣੀ, ਬੜੀ ਚੱਲੀ ਫਿਲਮ ਅਰਦਾਸ ਇੱਕ ਵਨ, ਅਰਦਾਸ ਟੂ। ਆ ਮੇਰੇ ਹਿਸਾਬ ਨਾਲ ਆ ਜਿਹੜੀ ਕਹਾਣੀ ਹੈ ਰਜਨੀ ਦੀ, ਇਹ ਚਲੋ ਇੱਕ ਵੂਮਨ ਓਰੀਐਂਟਡ ਕਹਾਣੀ ਹੈ, ਲੇਕਿਨ ਕਹਾਣੀ ਫਿਰ ਗੁਰੂਆਂ ਦੇ ਨਾਲ ਹੀ ਢੁਕਦੀ ਹੈ ਜਾ ਕੇ,
ਹਾਂਜੀ।
ਰੱਬ ਦੇ ਨਾਲ ਹੀ ਢੁਕਦੀ ਹੈ। ਅੱਜ ਦੀ ਡੇਟ ਦੇ ਵਿੱਚ, ਅੱਜ ਦੇ ਮਾਹੌਲ ਦੇ ਵਿੱਚ, ਇਸ ਘੋਰ ਘੋਰ ਕਲਯੁਗ ਦੇ ਵਿੱਚ ਕੋਈ ਰੱਬ ਦੀ ਗੱਲ ਕਰਨਾ ਨਹੀਂ ਚਾਹੁੰਦਾ, ਕੋਈ ਰੱਬ ਦੀ ਗੱਲ ਸੁਣਨਾ ਨਹੀਂ ਚਾਹੁੰਦਾ, ਕੋਈ ਗੁਰੂਆਂ ਦੀ ਗੱਲ ਕਰਨਾ ਨਹੀਂ ਚਾਹੁੰਦਾ, ਕੋਈ ਸ਼ਹੀਦਾਂ ਸਿੰਘਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ, ਕੋਈ ਸਿੱਖੀ ਦੀ ਗੱਲ ਨਹੀਂ ਕਰਨਾ ਚਾਹੁੰਦਾ, ਕੋਈ ਬੰਦਾ ਉਹ ਪੁਰਾਣੇ ਜਿਹੜੇ ਸੰਸਕਾਰ ਸੀ ਉਹਨਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਤਹਿਸ ਨਹਿਸ ਹੋ ਚੁੱਕਿਆ, ਕਿਉਂਕਿ ਅੱਜ ਜਿੰਨੇ ਤੁਹਾਡੇ ਡੇਰੇਵਾਦ ਨੇ, ਇਹਨਾਂ ਨੇ ਟੇਕ ਓਵਰ ਕਰ ਲਿਆ ਤੇ ਇਹ ਜਾ ਕੇ ਫਟਾਫਟ ਧਾਗੇ ਤਵੀਤ ਕਰਕੇ ਤੇ ਇੱਥੇ ਸਾਰੀ ਦੁਨੀਆ ਜਾਂਦੀ ਹੈ। ਬੇੜਾ ਗਰਕ ਵੀ ਪੰਜਾਬ ਦਾ ਇਸੇ ਕਰਕੇ ਹੋਇਆ ਤੇ ਬੇੜਾ ਗਰਕ ਇਸ ਕੌਮ ਦਾ ਵੀ ਇਸੇ ਕਰਕੇ ਹੋਇਆ। ਔਰ ਰਜਨੀ ਫਿਲਮ ਦੀ ਕਹਾਣੀ ਮੇਰੀ ਮਾਤਾ ਜੀ ਨੇ ਮੈਨੂੰ ਸੁਣਾਈ। ਮੈਂ ਹਰਿਮੰਦਰ ਸਾਹਿਬ ਜਾ ਕੇ ਉਸ ਬੇਰੀ ਕੋਲ ਰੋਜ਼ ਮੱਥਾ ਟੇਕਦਾ ਕਿ ਮਹਾਰਾਜ, ਅੱਜ ਜਿਹੜਾ ਇੱਥੇ ਚੁੱਭੀ ਲਾਉਂਦਾ ਨਹਾਉਂਦਾ ਹੈ, ਉਹ ਕਾਂ ਤੋਂ ਹੰਸ ਕਿਉਂ ਨਹੀਂ ਬਣਦਾ? ਹੂੰ ਦੁਨੀਆ ਨਹਾਉਂਦੀ ਹੈ, ਇਸ਼ਨਾਨ ਕਰਦੀ ਹੈ, ਉਹੀ ਬੇਰੀ ਹੈ, ਉਹੀ ਸਰੋਵਰ ਹੈ।
ਹਾਂਜੀ, ਬਿਲਕੁਲ।
ਧਿਆਨ ਕਿੱਥੇ ਹੈ? ਧਿਆਨ ਕਿਤੇ ਹੋਰ ਹੈ। ਹਰਿਮੰਦਰ ਸਾਹਿਬ ਜੋ ਕੁਝ ਹੋ ਰਿਹਾ ਹੈ ਉਹ ਸਾਰਿਆਂ ਨੂੰ ਪਤਾ ਹੈ। ਹਰ ਗੁਰਦੁਆਰੇ ਚੋਂ ਦੋ ਕਰੋੜ ਰੁਪਈਆ ਜਿਹੜੇ ਲੋਕ ਗਿਣਦੇ ਨੇ ਮਾਇਆ ਗਾਇਬ ਕਰਦੇ ਨੇ ਹਰ ਗੁਰਦੁਆਰੇ ਚੋਂ। ਇਹ ਸਾਡਾ ਸੰਸਕਾਰ ਤੇ ਸਾਡੀ ਨੀਚਤਾ ਤੇ ਗਿਰਾਵਟ ਸਾਡੇ ਚ ਆ ਚੁੱਕੀ ਹੈ। ਆਹ ਫਿਲਮ ਦਾ ਪੋਸਟਰ ਜੇ ਕਿਤੇ ਮੁਗਲ ਆਜ਼ਮ ਨੂੰ ਇੱਕ ਪਾਸੇ ਲਾ ਦਿਓ ਤੇ ਇੱਕ ਪਾਸੇ ਰਜਨੀ ਫਿਲਮ ਲਾ ਦਿਓ, ਤਾਂ ਐਂ ਲੱਗਦਾ ਜ਼ਿੰਦਗੀ ਦੇ ਵਿੱਚ ਕਿ ਵੀ ਪੰਜਾਬੀ ਸਿਨੇਮਾ ਹਾਲੀਵੁੱਡ ਤੋਂ ਵੀ ਗਾਂਹ ਟੱਪ ਗਿਆ, ਹਾਲੀਵੁੱਡ ਤੋਂ ਵੀ ਗਾਂਹ ਫਿਲਮ ਬਣੀ ਹੈ।
ਹੁਣ ਉਹ ਲੜਕੀ ਜਿੱਥੇ ਮੈਨੂੰ ਨਹੀਂ ਪਤਾ ਅੱਜ ਕੱਲ੍ਹ ਧੀਆਂ ਦਾ ਕਿੰਨਾ ਕੁ ਜ਼ਿੰਦਗੀ ਦੇ ਵਿੱਚ ਇਹਤਰਾਮ ਹੈ, ਜਾਂ ਮਾਂ ਦਾ, ਜਾਂ ਵੱਡੀ ਮਾਂ ਬਰਾਬਰ ਦੀ ਭੈਣ ਜਾਂ ਛੋਟੀ ਧੀ, ਪਤਾ ਨਹੀਂ ਕਿੰਨੇ ਕੁ ਕਿਰਦਾਰ ਨੇ, ਮੈਨੂੰ ਤਾਂ ਕੋਈ ਬੰਦਾ ਮਿਲਿਆ ਨਹੀਂ, ਜੇ ਕੋਈ ਹੈਗਾ। ਪਰ ਇਸ ਫਿਲਮ ਦੇ ਵਿੱਚ ਇੱਕ ਚੀਜ਼ ਜ਼ਰੂਰ ਹੈ ਜਿਹੜੀ ਮੈਂ ਸਮਝਦਾ ਕਿ ਜੇ ਇਹ ਫਿਲਮ ਜਾ ਕੇ ਕੋਈ ਬੰਦਾ ਦੇਖੂਗਾ ਤਾਂ ਉਹਨੂੰ ਯਕੀਨ ਜ਼ਰੂਰ ਹੋਊਗਾ ਕਿ ਰੱਬ ਇਸ ਧਰਤੀ ਤੇ ਹੈਗਾ, ਜਿਹੜਾ ਕਿ ਰੱਬ ਭੱਜ ਗਿਆ ਹੈ। ਬੰਦੇ ਨੇ ਰੱਬ ਭਜਾਤਾ। ਮੈਨੂੰ ਗੱਲ ਯਾਦ ਆਉਂਦੀ, ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ।
ਹਾਂਜੀ, ਜ਼ਰੂਰ।
ਰੱਬ ਨੇ ਨਾ ਬੰਦਾ ਬਣਾ ਲਿਆ, ਆਹ ਦੋ ਟੰਗਾਂ ਵਾਲਾ, ਹੂੰ ਧੜ ਲਾਤਾ, ਅੱਖਾਂ ਲਾ ਦੀਆਂ, ਤੇ ਪਰੇਸ਼ਾਨ ਬਹੁਤ ਹੋਇਆ।
ਹਾਂਜੀ। ਹੂੰ।
ਉਹਨੇ ਦੇਵੀ ਦੇਵਤੇ ਸਾਰੇ ਸੱਦ ਲਏ। ਉਹ ਕਹਿੰਦਾ ਵੀ ਭਾਈ ਮੈਂ ਯਾਰ ਕਿੱਥੇ ਲੁਕਾਂ? ਕਹਿੰਦੇ ਕਿਉਂ ਮਹਾਰਾਜ ਕੀ ਹੋ ਗਿਆ? ਕਹਿੰਦੇ ਇਹਨੇ ਤਾਂ ਬੰਦੇ ਇਹੋ ਜਿਹੀ ਚੀਜ਼ ਮੇਰੇ ਤੋਂ ਬਣ ਗਈ, ਇਹਨੇ ਮੈਨੂੰ ਢਾਹ ਲੈਣਾ। ਤੇ ਉਹ ਕਹਿੰਦੇ ਫਿਰ ਮੈਂ ਜਾਵਾਂ ਕਿੱਥੇ? ਉਹ ਕਹਿੰਦੇ ਮਹਾਰਾਜ ਤੁਸੀਂ ਚੰਦ ਤੇ ਲੁਕ ਜਾਓ ਜਾ ਕੇ। ਕਹਿੰਦੇ ਨੇ ਚੰਦ ਤੇ ਵੀ ਆ ਜਾਣਾ। ਕਹਿੰਦਾ ਚੰਗਾ ਤੁਸੀਂ ਬ੍ਰਹਮੰਡਾ ਖੰਡਾਂ 'ਚ ਲੁਕ ਜਾਓ। ਕਹਿੰਦੇ ਨੇ ਉੱਥੇ ਵੀ ਆ ਜਾਣਾ। ਇੱਕ ਸਿਆਣਾ ਫਕੀਰ ਬੈਠਾ ਸੀ, ਉਹ ਕਹਿੰਦਾ ਐ ਵਾਹਿਗੁਰੂ ਅਕਾਲ ਪੁਰਖ ਦਾਤਾਰ ਪਿਤਾ, ਤੁਸੀਂ ਬੰਦੇ ਦੇ ਦਿਲ 'ਚ ਬਹਿ ਜਾਓ।
ਜੀ।
ਇਹ ਸਾਲਾ ਬਾਹਰ ਹੀ ਲੱਭਦਾ ਫਿਰੂਗਾ ਡੇਰਿਆਂ ਤੇ, ਗੁਰਦੁਆਰਿਆਂ ਦੇ, ਮੰਦਰਾਂ 'ਚ, ਮਸਜਿਦਾਂ 'ਚ, ਇੱਧਰ ਪਹਾੜਾਂ ਤੇ ਉੱਧਰ, ਇਹਨੇ ਦਿਲ 'ਚ ਝਾਤ ਨਹੀਂ ਮਾਰੀ, ਤੁਸੀਂ ਸੇਫ ਹੋ। ਠੀਕ ਹੈ। ਗੁਰਬਾਣੀ ਨੇ ਕੀ ਸਿਖਾਇਆ ਪਹਿਲਾਂ? ਜੋ ਭਰਮੰਡੇ ਉਹੀ ਪਿੰਡੇ, ਜੋ ਖੋਜੇ ਸੋ ਪਾਵੈ। ਹੁਣ ਆਹ ਫਿਲਮ ਵੀ ਉਹੀ ਹੈ ਕਿ ਇੱਕ ਗਰੀਬ, ਇੱਕ ਰਾਜੇ ਦੀ ਕੁੜੀ,
ਜੀ।
ਉਹ ਜਿਹੜਾ ਮੁੰਡਾ ਮੰਗਦਾ ਹੈ ਦੂਣੀ ਚੰਦ, ਉਹਨੇ ਬੜੇ ਹਵਨ ਕੀਤੇ, ਬੜਾ ਰੱਬ ਨੂੰ ਮੰਨਣ ਵਾਲਾ, ਬੜੀ ਗੱਲਬਾਤ, ਬੜਾ ਆਦਰਨੀय ਬੰਦਾ, ਮੰਦਿਰਾਂ ਦਾ ਖਿਆਲ ਰੱਖਣ ਵਾਲਾ, ਮਸਜਿਦਾਂ ਦਾ ਖਿਆਲ ਰੱਖਣ ਵਾਲਾ, ਹਰ ਧਰਮ ਦਾ ਖਿਆਲ ਰੱਖਣ ਵਾਲਾ। ਉਹਨੂੰ ਛੇ ਕੁੜੀਆਂ ਤੋਂ ਬਾਅਦ ਆਪਣਾ ਇੱਕ ਵਾਰਸ ਚਾਹੀਦਾ ਹੈ। ਹੈਂ ਵੀ ਉੱਲੂ ਦਿਆ ਪੱਠਿਆ, ਤੂੰ ਆਪਣੀ ਧੀ ਨੂੰ ਵਾਰਸ ਬਣਾ ਕੇ ਬਿਠਾ ਦੇ ਉੱਥੇ। ਐਨੀ ਖਿਆਲ ਨਹੀਂ ਨਾ, ਕਿਉਂਕਿ ਹਮੇਸ਼ਾ ਅਸੀਂ ਕੁੜੀ ਤੇ ਬੰਦੇ 'ਚ ਫਰਕ ਕੀਤਾ, ਇਹ ਫਰਕ ਗੁਰੂਆਂ ਨੇ ਆ ਕੇ ਮਿਟਾਇਆ।
ਹਾਂਜੀ।
ਠੀਕ ਹੈ। ਇਹ ਜਿਹੜਾ ਜੁੱਤੀ ਸਮਝਦੇ ਸੀ ਨਾ ਲੋਕ ਕੁੜੀ ਨੂੰ, ਧੀ ਨੂੰ, ਹੈ ਜੀ, ਜਨਾਨੀ ਨੂੰ, ਔਰਤ ਨੂੰ, ਉਹਨੂੰ ਰੱਬ ਨੇ, ਗੁਰੂਆਂ ਨੇ ਆ ਕੇ ਬਰਾਬਰੀ ਦਿੱਤੀ। ਠੀਕ ਹੈ ਮੇਰੀ ਗੱਲ?
ਬਿਲਕੁਲ।
ਠੀਕ, ਇਹ ਸਾਰੇ ਮੰਨੋ ਇਸ ਗੱਲ ਨੂੰ ਪਹਿਲਾਂ। ਹੁਣ ਉਹ ਜਿਹੜੀ ਕੁੜੀ ਹੈ, ਉਹਨੂੰ ਕਿਉਂਕਿ ਮੁੰਡਾ ਨਹੀਂ ਮਿਲਿਆ, ਉਹ ਰੱਬ ਦੇ ਖਿਲਾਫ ਹੋ ਗਿਆ। ਦੇਖੋ ਅੱਜ ਵੀ ਇਹੀ ਹੋ ਰਿਹਾ ਹੈ। ਜੋ ਦੂਣੀ ਚੰਦ ਉਸ ਵੇਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਵੇਲੇ ਕਰਦਾ ਸੀ, ਅੱਜ ਸਾਰੇ ਉਦਾਂ ਹੀ ਕਰਦੇ ਆ ਕਿ ਮੈਂ ਤੇਰੀ ਅਰਾਧਨਾ ਕੀਤੀ, ਮੈਂ ਤੇਰੇ ਮੱਥੇ ਟੇਕੇ, ਮੈਂ ਤੇਰੇ ਹਵਨ ਕੀਤੇ, ਮੈਂ ਫਲਾਨਾ ਕੀਤਾ, ਤੂੰ ਮੈਨੂੰ ਕੁਛ ਨਹੀਂ ਦਿੱਤਾ। ਕਿਉਂਕਿ ਸੰਗਤ ਕਹਿੰਦੀ ਹੈ ਸਾਨੂੰ ਗੁਰੂ ਘਰ ਚੋਂ ਕੀ ਮਿਲਿਆ, ਸਾਨੂੰ ਗੁਰੂ ਘਰ ਨੇ ਕੀ ਦਿੱਤਾ, ਸਾਨੂੰ ਡੇਰਿਆਂ ਚੋਂ ਮਿਲਦਾ ਹੈ, ਸਾਨੂੰ ਡੇਰਿਆਂ ਚੋਂ ਬਾਬਾ ਬਹੁਤ ਕੁਝ ਦਿੰਦਾ ਹੈ।
ਹਾਂ।
ਹੈ ਜੀ, ਤਿੰਨ ਸੌ ਸੱਤਰ ਡੇਰੇ ਇਸ ਪੰਜਾਬ ਦੇ ਵਿੱਚ। ਹੁਣ ਇਹ ਬੰਦਾ ਦੂਣੀ ਚੰਦ ਕਿਉਂਕਿ ਉਹਦੇ ਘਰੇ ਧੀ ਜੰਮ ਪਈ, ਉਹ ਰੱਬ ਦੇ ਖਿਲਾਫ ਹੋ ਗਿਆ।
ਜੀ।
ਦੇਖੋ ਇੱਕ ਆਦਮੀ ਜਿਹੜਾ ਰੱਬ ਨੂੰ ਜਪਦਾ, ਉਹਦੀ ਗੱਲ ਕਰਦਾ, ਗਰੀਬਾਂ ਦੁਰਬਾਂ ਦਾ ਕੰਮ ਕਰਦਾ, ਖਿਲਾਫ ਹੋ ਗਿਆ। ਔਰ ਇਸ ਕਦਰ ਖਿਲਾਫ ਹੋ ਗਿਆ ਕਿ ਉਹਨੇ ਆਪਣੀ ਧੀ, ਜਿਹਦਾ ਕੋਈ ਵਿਚਾਰੀ ਦਾ ਕਸੂਰ ਨਹੀਂ, ਚੱਕ ਕੇ ਇੱਕ ਪਿੰਗਲੇ ਨਾਲ ਵਿਆਹ ਤੀ।
ਹਾਂਜੀ।
ਹੁਣ ਉਹ ਕੀ ਪ੍ਰੂਫ ਕਰਨਾ ਚਾਹੁੰਦਾ ਹੈ? ਉਹਨੇ ਰੱਬ ਨਾਲ ਟਾਕਰਾ ਲੈ ਲਿਆ ਸਿੱਧਾ, ਜਿਹੜਾ ਕਿ ਅੱਜ ਦੇ ਸੰਸਾਰ ਦੇ ਲੋਕ ਰੱਬ ਨਾਲ ਟਾਕਰਾ ਲਈ ਬੈਠੇ ਆ।
ਬਿਲਕੁਲ।
ਤੇ ਉਹ ਦੇਖੀ ਜਾਂਦਾ ਵੀ ਮੈਨੂੰ ਤਾਂ ਕਰਨਾ ਕੀ ਹੈ। ਕਰਦੇ ਕਰਾਉਂਦੇ ਉਹ ਧੀ ਕਹਿੰਦੀ ਕੋਈ ਗੱਲ, ਜੋ ਮੇਰੇ ਗੁਰੂ ਦਾ ਹੁਕਮ ਹੈ, ਰਾਜ ਕਰੇ ਤੋ ਕਿਆ ਵਡਿਆਈ, ਭੀਖ ਮੰਗਾਵੇ ਤੋ ਕਿਆ ਘਟ ਜਾਈ। ਇਹ ਉਹਦੀ ਸੋਚ ਹੈ। ਖੂਬਸੂਰਤ ਲੜਕੀ ਤੁਹਾਡੇ ਵਰਗੀ, ਉਹਨੇ ਉਸ ਪਿੰਗਲੇ ਨਾਲ ਲੈ ਕੇ ਆਪਣੇ ਫੇਰੇ ਤੇ ਚਲੀ ਗਈ, ਲੈ ਕੇ ਇਹ ਬਾਪੂ ਜੀ ਕੋਈ ਗੱਲ ਨਹੀਂ। ਹੁਣ ਉਹ ਚਲੀ ਜਾ ਰਹੀ ਹੈ ਇੱਧਰ, ਜਦ ਵੀ ਧੀ ਆਉਂਦੀ ਹੈ ਘਰ ਦੇ ਵਿੱਚ ਸਾਰਾ ਕੁਝ ਲੈ ਕੇ ਆਉਂਦੀ ਹੈ।
ਜੀ। ਹੂੰ।
ਕੌਣ ਹੈ? ਦੇਵੀ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਕਿੱਡੀ ਵੱਡੀ ਔਰਤ ਦਾ ਦਰਜਾ ਰੱਬ ਨੇ ਦਿੱਤਾ।
ਬਿਲਕੁਲ।
ਔਰਤ ਘਰੋਂ ਪੈਰ ਬਾਹਰ ਪਾ ਲੇ ਤੇ ਘਰ ਉੱਜੜ ਜਾਂਦੇ ਨੇ, ਤੇ ਅੰਦਰ ਆ ਜਾਏ ਤੇ ਕੁੱਲੀਆਂ ਤੋਂ ਮਹਿਲ ਬਣ ਜਾਂਦੇ ਨੇ। ਐਸੀ ਲਕਸ਼ਮੀ ਹੈ, ਪਿਆਰੀ ਹੈ, ਜਿਹਦੀ ਇੱਜ਼ਤ ਹਿੰਦੁਸਤਾਨ ਦੇ ਲੋਕ ਕਰਨਾ ਨਹੀਂ ਜਾਣਦੇ। ਰਜਨੀ ਆਪਣੇ ਉਸ ਈਸ਼ਟ ਨੂੰ ਲੈ ਕੇ ਚਲੀ ਗਈ
ਜੀ।
ਤੇ ਰਾਜ ਭਾਗ ਦੂਣੀ ਚੰਦ ਦਾ ਉੱਜੜਨ ਲੱਗ ਗਿਆ।
ਹੂੰ।
ਹੁਣ ਉਹ ਦਰ ਦਰ ਜਾਂਦੀ ਫਿਰਦੀ ਹੈ, ਕਹਾਣੀ ਤੁਸੀਂ ਸਾਰੇ ਜਾਣਦੇ ਹੀ ਹੋ।
ਹਾਂਜੀ।
ਅਲਟੀਮੇਟਲੀ ਉਹ ਬੇਰੀ ਸਾਹਿਬ ਜਿਹੜੀ ਅੱਜ ਹਰਿਮੰਦਰ ਸਾਹਿਬ ਕੋਲ ਉੱਥੇ ਪਹੁੰਚੀ ਹੈ, ਤੇ ਉਹ ਕਹਾਣੀ ਤੁਸੀਂ ਜਾਣਦੇ ਹੋਵੋਗੇ, ਰੋਟੀ ਮੰਗਣ ਚਲੀ ਗਈ, ਉਹਨੇ ਪਿੱਛੋਂ ਵਿੱਚੋਂ ਤੈਰ ਮਾਰੀ ਤੇ ਇੱਕ ਹੱਥ ਬਾਹਰ ਰੱਖ ਲਿਆ ਵੀ ਸ਼ਾਇਦ ਮੈਨੂੰ ਪਛਾਣੇ ਨਾ, ਤਾਂ ਕਿੰਨਾ ਖੂਬਸੂਰਤ ਬਣ ਕੇ ਉਹ ਬਾਹਰ ਆ ਗਿਆ, ਜਿੱਥੇ ਕਾਂ ਡੁਬਕੀ ਮਾਰਦੇ ਸੀ ਤੇ ਬਗਲੇ ਹੰਸ ਬਣ ਕੇ ਬਾਹਰ ਨਿਕਲਦੇ ਸੀ।
ਹਾਂਜੀ। ਹਾਂਜੀ, ਬਿਲਕੁਲ। ਜਦੋਂ ਬਾਹਰ ਹੰਸ ਬਣ।
ਹੁਣ ਪਿੱਛੇ ਕੀ ਹੋ ਰਿਹਾ? ਉਹਦਾ ਰਾਜ ਭਾਗ ਖਤਮ ਹੋ ਰਿਹਾ, ਉੱਥੇ ਦਾਣੇ ਨਹੀਂ ਹੋ ਰਹੇ, ਉੱਥੇ ਪ੍ਰਜਾ ਭੁੱਖੀ ਮਰ ਰਹੀ ਹੈ, ਤੇ ਅਲਟੀਮੇਟਲੀ ਇਸ ਬੰਦੇ ਨੂੰ ਅਧਰੰਗ ਹੋ ਗਿਆ। ਇਹ ਵੀ ਤੁਸੀਂ ਸੁਣਿਆ ਹੋਣਾ।
ਜੀ ਜੀ ਜੀ।
ਹੁਣ ਉਹ ਮੰਜੇ ਤੇ ਪਿਆ।
ਹੂੰ।
ਉਹ ਬੇਟੀ, ਤਾਂ ਹੀ ਮੈਂ ਕਹਿੰਦਾ ਧੀਆਂ ਪੁੱਤਾਂ ਨਾਲੋਂ ਹਜ਼ਾਰ ਦਰਜੇ ਚੰਗੀਆਂ ਨੇ, ਲੇਕਿਨ ਅਕਲ ਨਹੀਂ ਹੈਗੀ ਇਸ ਬੰਦੇ ਨੂੰ। ਉਹ ਵਾਪਸ ਜਦ ਚੱਲਣ ਲੱਗੀ ਤਾਂ ਉਹਨੇ ਉਸ ਸਰੋਵਰ ਚੋਂ ਨਾ ਅੰਮ੍ਰਿਤ ਭਰ ਲਿਆ।
ਹਾਂਜੀ।
ਜਿਹਨੂੰ ਇਹ ਕਹਿੰਦੇ ਨਾ ਅੱਜ ਕੱਲ੍ਹ ਦੇ ਪ੍ਰਚਾਰਕ ਮਾਰ ਕੇ ਚੰਡਾ ਤੇ ਅੱਗ ਲਿਆ ਮੈਂ ਲਾ ਕਿ ਵੀ ਉਹ ਪਾਣੀ ਹੈ ਨਿਰਾ ਤੇ ਬਿਲਡਿੰਗ ਹੈ। ਹੁਣ ਮੈਂ ਦੱਸੂਗਾ ਵੀ ਇਹ ਅੰਮ੍ਰਿਤ ਕੀ ਹੁੰਦਾ, ਕਿਉਂਕਿ ਅੰਮ੍ਰਿਤ ਪੀਣ ਜੋਗਾ ਹੈ ਨਹੀਂ ਕੋਈ।
ਹਾਂਜੀ।
ਉਹਦੀ ਸ਼ਰਧਾ ਇੰਨੀ ਸੀ ਕਿ ਉਹ ਅੰਮ੍ਰਿਤ ਨੂੰ ਲੈ ਕੇ ਨਾਲ ਚੱਲੀ। ਉਹਨੂੰ ਪਤਾ ਸੀ ਵੀ ਮੇਰੇ ਬਾਪ ਨੂੰ ਇਹਦੀ ਲੋੜ ਪੈਣੀ ਹੈ। ਦੇਖੋ ਅਲਟੀਮੇਟ ਕਹਾਣੀ ਇਹੀ ਹੈ ਕਿ ਪਿਓ ਅਧਰੰਗ ਹੋਇਆ, ਉਹ ਆਉਂਦੀ ਹੈ ਔਰ ਤੁਸੀਂ ਉਹ ਸੀਨ ਦੇਖਿਓ, ਓਏ ਹੋਏ ਹੋਏ, ਮਤਲਬ ਜੇ ਜਿੰਨੀ ਵਾਰੀ ਦੇਖੋਗੇ ਤੁਸੀਂ ਧਾਹਾਂ ਮਾਰ ਕੇ ਰੋਵੋਗੇ ਵੀ ਉਹ ਆ ਕੇ ਪਾਣੀ ਪਿਆਉਂਦੀ ਹੈ, ਰੋਂਦੀ, ਉਹਨੂੰ ਬਾਪ ਦਾ ਦੁੱਖ ਹੈ, ਬਾਪ ਤੋਂ ਮੰਗਦਾ ਮਾਫੀ, ਮੇਰੇ ਤੋਂ ਗਲਤੀ ਹੋ ਗਈ ਧੀਏ, ਪਾਣੀ ਪਿਆਉਂਦੀ ਹੈ।
ਹੂੰ। ਹਾਂਜੀ। ਜੀ।
ਐਂਡ then ultimately ਰਾਜ ਭਾਗ ਜਿਹੜਾ ਹੈ ਖੁਸ਼ਹਾਲ ਹੋ ਜਾਂਦਾ ਹੈ।
ਹੂੰ।
ਫੇਰ ਵੀ ਤਾਂ ਦੂਣੀ ਚੰਦ ਦੇ ਮਰਨ ਤੋਂ ਬਾਅਦ ਧੀ ਨੂੰ ਹੀ ਗੱਦੀ ਮਿਲੀ ਨਾ, ਉਹਨੇ ਰਾਜ ਸੰਭਾਲਿਆ।
ਹਾਂਜੀ।
ਤੇ ਐ ਦੁਨੀਆ ਦੇ ਲੋਕੋ, ਪੰਜਾਬ ਦੀ ਧਰਤੀ ਦੇ ਲੋਕੋ, ਸਿੱਖ ਕੌਮ ਦੇ ਲੋਕੋ, ਧਰਮਾਂ ਦੇ ਲੋਕੋ, ਵਰਗ ਦੇ ਲੋਕੋ, ਇਸ ਪਿਕਚਰ ਨੂੰ ਦੇਖ ਕੇ ਸ਼ਾਇਦ ਤੁਹਾਨੂੰ ਇਹ ਸੋਝੀ ਆ ਜਾਏ ਕਿ ਜਿਹੜੀ ਔਰਤ ਹੈ ਉਹਦੀ ਇੱਜ਼ਤ ਜਿਹੜੀ ਹੈ ਉਹ ਰੱਬ ਜਿੰਨੀ ਹੋਣੀ ਚਾਹੀਦੀ ਹੈ। ਆਹ ਰਜਨੀ ਫਿਲਮ ਹੈ ਜੀ।
ਜੀ ਸਰ, ਤੁਸੀਂ ਜਿਵੇਂ ਗੱਲ ਕੀਤੀ ਕਿ ਅੱਜ ਕੱਲ੍ਹ ਵੀ ਇਹੀ ਸਭ ਚੱਲ ਰਿਹਾ ਆ ਕਿ ਔਰਤਾਂ ਦੀ ਇੱਜ਼ਤ, ਮੈਨੂੰ ਐਂ ਲੱਗਦਾ ਕਿ ਅਸੀਂ ਇੱਕੀ ਸਦੀ ਦੇ ਵਿੱਚ ਰਹਿ ਰਹੇ ਹਾਂ, ਫਿਰ ਵੀ ਸਾਨੂੰ ਇਹ ਗੱਲ ਕਰਨ ਦੀ ਜ਼ਰੂਰਤ ਕਿਉਂ ਪੈ ਰਹੀ ਹੈ ਕਿ ਔਰਤ ਤੇ ਮਰਦ ਜਿਹੜਾ ਇਹ ਬਰਾਬਰ ਹੈ? ਅਸੀਂ ਕਿੱਥੇ ਗਲਤੀ ਕਿੱਥੇ ਕਰ ਰਹੇ ਹਾਂ?
ਧੀਏ, ਦਾੜਾ ਚਿੱਟਾ ਹੋਣ ਨਾਲ ਅਕਲ ਨਹੀਂ ਆਉਂਦੀ। ਅਕਲ ਉਸ ਅਕਾਲ ਪੁਰਖ ਦੀ ਦੇਣ ਹੈ। ਆਉਂਦੀ ਪਤਾ ਕਦ ਹੈ? ਜਦ ਚੌਂਕੜਾ ਮਾਰ ਕੇ ਚੱਲਦਿਆਂ, ਬੈਠਦਿਆਂ, ਉੱਠਦਿਆਂ, ਸੌਂਦਿਆਂ, ਖਾਂਦਿਆਂ, ਪੀਂਦਿਆਂ, ਕੰਮ ਕਰਦਿਆਂ ਕੀ ਬੋਲੀਦਾ? ਤੂੰ ਹੀ ਵਾਹਿਗੁਰੂ, ਤੂੰ ਹੀ। ਉਦੋਂ ਅਕਲ ਆਉਂਦੀ ਹੈ।
ਜੀ।
ਬਾਬਾ ਬੁੱਢਾ ਜੀ ਅੱਠ ਸਾਲ ਦੇ ਗੁਰੂ ਨਾਨਕ ਦੇਵ ਜੀ ਨੂੰ ਮਿਲੇ, ਖਿਤਾਬ ਕੀ ਮਿਲਿਆ? ਬਾਬਾ ਬੁੱਢਾ।
ਬਾਬਾ ਬੁੱਢਾ ਜੀ।
ਸੋ ਇਸ ਯੁੱਗ ਦੇ ਬੰਦਿਆਂ ਨੂੰ, ਇਸ ਯੁੱਗ ਦੇ ਮਰਦਾਂ ਨੂੰ, ਇਹ ਜਿਹੜੇ ਆਪਣੇ ਮਰਦ ਕਹਾਉਂਦੇ ਨਾ, ਇਹ ਔਰਤਾਂ ਤੋਂ ਵੀ ਨਿਕੰਮੇ ਹੈ।
ਜੀ,
ਜਿਸ ਸੁਸਾਇਟੀ ਦੇ ਵਿੱਚ, ਜਿਸ ਦੇਸ਼ ਦੇ ਵਿੱਚ, ਜਿਸ ਘਰ ਦੇ ਵਿੱਚ ਔਰਤ ਦੀ ਇੱਜ਼ਤ ਨਹੀਂ ਹੁੰਦੀ, ਬੰਦਾ ਥੱਲੇ ਸੌਂ ਜੇ ਨਾ ਭੁੰਜੇ, ਔਰਤ ਤਖਤ ਤੇ ਸੌਣੀ ਚਾਹੀਦੀ ਹੈ, ਬੱਚੇ ਉਹਦੇ ਤਖਤ ਤੇ ਸੌਣੇ ਚਾਹੀਦੇ ਹੈ। ਪਰ ਬੰਦੇ ਨੂੰ ਰੋਟੀ ਮਿਲੇ ਨਾ ਮਿਲੇ, ਆਪਣਾ ਨਿਵਾਲਾ ਕੱਢ ਕੇ ਉਹਨੂੰ ਆਪਣੀ ਔਰਤ ਨੂੰ ਦੇਣਾ ਚਾਹੀਦਾ, ਆਪਣੀਆਂ ਧੀਆਂ ਭੈਣਾਂ ਨੂੰ ਦੇਣਾ ਚਾਹੀਦਾ। ਉਹਨੂੰ ਕਹਿੰਦੇ ਮਰਦ। ਮਰਦ ਹੈ ਹੀ ਨਹੀਂ, ਮਰਦ ਖਤਮ ਹੋ ਗਿਆ। ਇਸ ਪੰਜਾਬ ਦੀ ਧਰਤੀ ਤੇ ਮਰਦ ਨਾਮ ਦਾ ਕੋਈ ਬੰਦਾ ਹੀ ਹੈ ਨਹੀਂ। ਕਿੰਨੇ ਕੁ ਬੰਦੇ ਤੁਹਾਨੂੰ ਜ਼ਿੰਦਗੀ 'ਚ ਮਿਲੇ ਆ ਜਿਹੜੇ ਕਿਸੇ ਔਰਤ ਨੂੰ ਦੇਖ ਕੇ ਕਹਿੰਦੇ ਹੋਣ, ਵਾਹ ਇਹ ਮੇਰੀ ਮਾਂ ਵਰਗੀ ਹੈ, ਵਾਹ ਇਹ ਮੇਰੀ ਧੀ ਵਰਗੀ ਹੈ, ਇਹ ਮੇਰੀ ਭੈਣ ਵਰਗੀ ਹੈ। ਦੇਖਿਆ ਕੋਈ ਮਰਦ ਇਹੋ ਜਿਹਾ? ਦੇਖੇ ਮੁੰਡੇ ਖੁੰਡੇ ਅੱਜ ਦੇ?
ਨਹੀਂ।
ਹੈਂ, ਸ਼ਾਇਦ ਤੁਸੀਂ ਤਾਂ ਘੁੰਮਦੇ ਹੋ। ਮੈਨੂੰ ਪੁੱਛਣਾ ਚਾਹੁੰਦਾ, ਕਿਹੜੀ ਸਦੀ ਦੇ ਮਰਦ ਹੋਏ ਤੁਸੀਂ? ਇੱਕੀਵੀਂ ਸਦੀ ਦੀ ਗੱਲ ਕੀਤੀ ਹੈ।
ਜੀ।
ਘੋਰ ਨਰਕ ਚੱਲ ਰਿਹਾ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇੱਕ ਮਹਾਂਪੁਰਸ਼ ਮਿਲੇ, ਮੇਰਾ ਮੇਲ ਮਿਲਾਪ ਇਦਾਂ ਹੀ ਹੈ।
ਜੀ।
ਉਹਨਾਂ ਨੇ ਮੈਨੂੰ ਕਿਹਾ ਵੀ ਰੱਬ ਕ ਇੰਨਾ ਕੁ ਔਖਾ ਨਾ, ਇੰਨਾ ਕੁ ਵਟਾਂ ਨੂੰ ਚੜਿਆ ਹੋਇਆ ਹੈ ਪੰਜਾਬ ਦੇ ਤੇ ਇਸ ਧਰਤੀ ਤੇ।
ਜੀ।
ਉਹ ਕਹਿੰਦਾ ਵੀ ਮੈਂ ਅੱਗ ਲਾ ਦੇਣੀ ਹੈ ਤੇ ਬਹੁਤ ਸਾਰੇ ਜਿਹੜੇ ਵਿਦਵਾਨ ਲੋਕ ਨੇ, ਬ੍ਰਹਮ ਗਿਆਨੀ, ਅਰਦਾਸ ਕਰਦੇ, ਮਹਾਰਾਜ ਨਾ ਕਰੋ ਤੁਸੀਂ, ਮਾਫ ਕਰ ਦਿਓ।
ਹੂੰ ਜੀ ਜੀ ਜੀ।
ਸੋ ਜਿਸ ਸਦੀ ਦੀ ਤੁਸੀਂ ਗੱਲ ਕਰਦੇ ਹੋ ਨਾ ਕਿ ਔਰਤ ਦੀ ਇੱਜ਼ਤ ਨਹੀਂ ਹੈ, ਔਰਤ ਨੂੰ ਤਾਂ ਬੰਦੇ ਨੂੰ ਔਰਤ ਦੇ ਪੈਰੀ ਹੱਥ ਲਾਉਣਾ ਚਾਹੀਦਾ। ਕਿਉਂ? ਤੇਰੇ ਬੱਚੇ ਸੰਭਾਲੇ, ਆਪਣਾ ਘਰ ਛੱਡ ਕੇ ਤੇਰੇ ਘਰ ਜਾਵੇ, ਤੈਨੂੰ ਰੋਟੀ ਦੇਵੇ, ਤੇਰੇ ਕੱਪੜੇ ਸਾਫ਼ ਕਰੇ, ਤੇਰੇ ਘਰਦਿਆਂ ਨੂੰ ਸੰਭਾਲੇ, ਤੇਰੀਆਂ ਗਾਲਾਂ ਖਾਵੇ, ਤੇ ਸ਼ਰਾਬ ਪੀਤਾ ਘਰ 'ਚ ਲੱਦਿਆ ਹੋਣਾ ਤੈਨੂੰ ਉਹ ਸੰਭਾਲੇ, ਕਦੇ ਸੀ ਨਹੀਂ ਕਰਦੀ। ਔਰ ਤੈਨੂੰ ਸ਼ਰਮ ਨਹੀਂ ਆਉਂਦੀ ਉਹ ਬੰਦਿਆ ਕਿ ਤੂੰ ਔਰਤ ਦਾ ਸ਼ੁਕਰਾਨਾ ਹੀ ਨਹੀਂ ਕਰ ਸਕਦਾ ਕਿ ਤੂੰ ਮੇਰਾ ਇੰਨਾ ਕੁ ਸਵਾਰਦੀ ਹੈ, ਤੇ ਜੇ ਮੈਂ ਕਦੇ ਭੁੱਲ ਭੁਲੇਖੇ ਤੈਨੂੰ ਕੋਈ ਗੱਲ ਕਹਿ ਬੈਠਾ ਤਾਂ ਮੈਨੂੰ ਮਾਫ ਕਰ। ਸ਼ਾਇਦ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਇਹ ਸੋਝੀ ਆ ਜਾਏ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਉਹ ਮਾਵਾਂ ਹੀ ਨਹੀਂ ਰਹੀਆਂ ਜਿਨ੍ਹਾਂ ਨੇ ਮਰਦ ਜੰਮਣੇ ਆ, ਨਾ ਉਹ ਬੇਟੀਆਂ ਹੀ ਨਹੀਂ ਰਹੀਆਂ ਜਿਨ੍ਹਾਂ ਨੇ ਬੱਚੇ ਸ਼ੇਰ ਜੰਮਣੇ, ਸਾਰਿਆਂ ਨੇ ਗਿੱਦੜ ਤੇ ਕੁੱਤੇ ਹੀ ਜੰਮ ਰੱਖੇ ਆ। I'm sorry to say this, but ਇਸ ਫਿਲਮ ਨੂੰ ਦੇਖਣ ਤੋਂ ਬਾਅਦ ਸ਼ਾਇਦ ਹਰ ਬੰਦਾ ਜਿਹੜਾ ਹੰਕਾਰਿਆ ਹੋਇਆ ਰਾਜਾ, ਮੈਂ ਜੀ ਪ੍ਰਧਾਨ ਮੰਤਰੀ ਹਾਂ ਜੀ, ਮੈਂ ਜੀ ਪ੍ਰੈਜ਼ੀਡੈਂਟ ਹਾਂ ਜੀ, ਮੈਂ।